ਸਤਿਗੁਰੂ ਜੀ ਨੇ ਅਪਾਰ ਰਹਿਮਤ ਕੀਤੀ ਹੈ। ਆਪ ਜੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ, ਜਿਸ ਦਾ ਪਾਠ ਰੋਜ਼ਾਨਾ ਨਿਤਨੇਮ ਦੀਆਂ ਬਾਣੀਆਂ ਦੇ ਅੰਦਰ ਆਪ ਜੀ ਕਰਦੇ ਹੋ, ਜਪ ਬਾਣੀ ਜਪਜੀ ਸਾਹਿਬ, ਤਿਸ ਦੀ ਸੱਤ ਨੰਬਰ ਪੌੜੀ ਤੱਕ ਵਿਚਾਰ ਅਸੀਂ ਕੱਲ੍ਹ ਤੱਕ ਸਾਂਝੀ ਕੀਤੀ ਸੀ। ਅੱਠ ਨੰਬਰ ਪੌੜੀ ਦੇ ਪਾਠ ਆਪ ਜੀਆਂ ਨੇ ਸਰਵਣ ਕੀਤੇ ਨੇ। ਅੱਠ, ਨੌ ਨੰਬਰ ਪੌੜੀ, ਦਸ ਨੰਬਰ ਪੌੜੀ ਅਤੇ ਗਿਆਰਾਂ ਨੰਬਰ ਪੌੜੀ। ਅੱਠ, ਨੌ, ਦਸ, ਗਿਆਰਾਂ, ਇਹ ਚਾਰੇ ਪੌੜੀਆਂ ਇੱਕੋ ਕਨਸੈਪਟ ਦੇ ਅੰਦਰ ਪਾਤਸ਼ਾਹ ਨੇ ਦਰਜ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚ ਅਸੀਂ ਸੁਣਿਆ ਸ਼ਬਦ ਨੂੰ ਪੜ੍ਹਦੇ ਹਾਂ। ਪਹਿਲੀ ਗੱਲ ਤੇ ਇਹ, ਇਹਦਾ ਉਚਾਰਨ ਸੁਣੀਏ ਨਹੀਂ ਹੈ। ਜਦੋਂ ਮੁਹਾਰਨੀ ਪੜ੍ਹਦੇ ਹਾਂ, ਅ ਏ, ਜਦੋਂ ਈ ਦੀ ਛੋਟੀ ਮਾਤਰਾ ਉਚਾਰਨ ਕੀਤੀ ਜਾਂਦੀ ਹੈ, ਉਹ ਬਿਲਕੁਲ ਹੌਲੀ ਜਿਹੀ ਆਪਣੀ ਆਵਾਜ਼ ਨੂੰ ਝਪਕੀ ਦੇ ਕੇ ਜਿਹੜੀ ਹੈ ਉਹ ਅੱਗੇ ਨਿਕਲ ਜਾਂਦੀ ਹੈ। ਐੜਾ ਮੁਕਤਾ, ਐੜੇ ਨੂੰ ਕੰਨਾ, ਅ ਆ, ਏ ਈ, ਓ ਓ, ਇਹ ਮੁਹਾਰਨੀ ਹੈ। ਗੁਰਬਾਣੀ ਨੂੰ ਪੜ੍ਹਨ ਦੇ ਲਈ ਸਾਨੂੰ ਪੰਜਾਬੀ ਦਾ ਗਿਆਤ, ਪੰਜਾਬੀ ਦਾ ਪਤਾ, ਗੁਰਮੁਖੀ ਭਾਸ਼ਾ ਦਾ ਆਉਣਾ ਬਹੁਤ ਜ਼ਰੂਰੀ ਹੈ। ਗੁਰਬਾਣੀ ਗਲਤ ਪੜ੍ਹੀ ਜਾਏ ਇਹਦੇ 'ਚ ਪਾਪ ਨਹੀਂ ਹੈ, ਪਰ ਜੇਕਰ ਸਿੱਖਣ ਦੀ ਚਾਹਨਾ ਇਨਸਾਨ ਨਾ ਰੱਖੇ, ਸਿੱਖਣ ਦੀ ਚਾਹਨਾ ਨਾ ਲੈ ਕੇ ਅੱਗੇ ਵਧੇ, ਫਿਰ ਉੱਥੇ ਜਿਹੜੀ ਹੈ ਸਤਿਗੁਰੂ ਪਾਤਸ਼ਾਹ ਕਹਿੰਦੇ ਮਨ ਜਾਣਤ ਸਭ ਬਾਤ। ਜਾਣਦਿਆਂ ਹੋਇਆਂ ਵੀ ਇਨਸਾਨ ਫਿਰ ਔਗਣ ਕਰਦਾ ਹੈ। ਫੋਨ ਚਲਾਉਣਾ ਅਸੀਂ ਸਿੱਖਿਆ ਨਹੀਂ ਸੀ, ਕਿਸੇ ਯੂਨੀਵਰਸਿਟੀ ਤੋਂ, ਕਿਸੇ ਕਾਲਜ ਤੋਂ, ਕਿਸੇ ਸਕੂਲ ਤੋਂ ਸਾਨੂੰ ਸਰਟੀਫਿਕੇਟ ਨਹੀਂ ਸੀ ਮਿਲਿਆ ਫੋਨ ਚਲਾਉਣ ਦਾ, ਪਰ ਇਨਸਾਨ ਨੇ ਸਿੱਖਿਆ ਹੈ ਨਾ। ਚੈਟਿੰਗ ਕਰਦਾ ਹੈ, ਕਿੰਨੇ ਐਪਸ ਇੰਸਟਾਲ ਉਹਨੇ ਆਪਣੇ ਫੋਨ 'ਚ ਕੀਤੇ ਹੋਏ ਨੇ, ਕਿੰਨਾ ਕੁਝ ਇਨਸਾਨ ਕਰਦਾ ਹੈ। ਜਾਂ ਕਹਿ ਦੇ ਕਿ ਮੈਂ ਫਲਾਣੀ ਯੂਨੀਵਰਸਿਟੀ ਤੋਂ, ਫਲਾਣੇ ਸਕੂਲ ਤੋਂ, ਫਲਾਣੇ ਕਾਲਜ ਤੋਂ ਮੈਂ ਇਹ ਡਿਪਲੋਮਾ ਕੀਤਾ ਸੀ, ਮੈਂ ਫੋਨ ਤਾਂ ਚਲਾਉਣਾ ਸਿੱਖਿਆ। ਕਿਸੇ ਨੇ ਸਿਖਾਇਆ ਨਹੀਂ, ਇਨਸਾਨ ਨੇ ਸਿੱਖਣਾ ਚਾਹਿਆ ਹੈ। ਗੁਰੂ ਕੀ ਪਾਵਨ ਬਾਣੀ ਦੀ ਜੇਕਰ ਗੱਲ ਆਉਂਦੀ ਹੈ, ਅਸੀਂ ਕਹਿੰਦੇ ਹਾਂ ਨਹੀਂ ਭਾਈ ਸਾਹਿਬ ਬਹੁਤ ਔਖਾ ਹੈ। ਔਖਾ ਕੋਈ ਨਹੀਂ ਹੈ।
ਕੁਝ ਵੀ ਨਹੀਂ ਔਖਾ ਇਨਸਾਨ ਦੇ ਲਈ। ਇਨਸਾਨ ਕਿੰਨਾ ਕੁਝ ਕਰ ਰਿਹਾ ਹੈ। ਅੱਸੀ ਅੱਸੀ ਸਾਲ ਦੇ ਬਜ਼ੁਰਗ ਫੋਨ ਦੇ ਉੱਤੇ ਆਪਣੇ ਕੰਮ ਨੂੰ ਕਰ ਰਹੇ ਨੇ। ਜਿਹਨਾਂ ਨੂੰ ਕੁਝ ਵੀ ਨਹੀਂ ਸੀ ਆਉਂਦਾ ਵੀ ਘੱਟੋ ਘੱਟ ਬਾਹਰ ਬੈਠੇ ਬੱਚਿਆਂ ਦੇ ਨਾਲ ਵੀਡੀਓ ਕਾਲ ਕਰਕੇ ਕੱਟ ਸਕਦੇ ਨੇ ਨਾ, ਸਿੱਖ ਰਹੇ ਨੇ, ਸਭ ਕੁਝ ਕਰ ਰਹੇ ਨੇ। ਜਦੋਂ ਗੁਰੂ ਕੀ ਪਾਵਨ ਬਾਣੀ ਨੂੰ ਪੜ੍ਹੋਗੇ, ਸਭ ਤੋਂ ਫਿਰ ਪਹਿਲਾ ਕੰਮ ਸ਼ੁਰੂ ਹੋਏਗਾ, ਉਹ ਹੋਏਗਾ ਗੁਰਬਾਣੀ ਦੀ ਸੰਥਿਆ। ਗੁਰਬਾਣੀ ਨੂੰ ਸਮਝਾਂਗੇ ਉਦੋਂ ਜਦੋਂ ਸਾਡਾ ਸਹੀ ਉਚਾਰਨ ਹੋਏਗਾ। ਉਚਾਰਨ ਸਹੀ ਹੋਏਗਾ, ਆਪਣੇ ਆਪ ਸ਼ਬਦ ਸਾਡੇ ਸਮਝ ਵਿੱਚ ਆਉਣਗੇ ਕਿ ਗੁਰੂ ਕੀ ਪਾਵਨ ਬਾਣੀ ਕਹਿ ਕੀ ਰਹੀ ਹੈ। ਜਦੋਂ ਸੁਣੀਏ ਦੀ ਗੱਲ ਹੋਏਗੀ, ਆਓ ਸੁਣੀਏ, ਸੁਣੀਏ, ਅਸੀਂ ਸ਼ਬਦ ਸ਼ਬਦਾਂ ਵਰਤਦੇ ਹਾਂ। ਉੱਥੇ ਫਲਾਣਾ ਪ੍ਰਚਾਰਕ ਲੱਗਿਆ, ਚਲੋ ਸੁਣੀਏ। ਇੰਟਰਨੈਟ ਦੇ ਉੱਤੇ ਲਾਈਵ ਕਥਾ ਆ ਰਹੀ ਹੈ, ਚਲੋ ਸੁਣੀਏ। ਜਦੋਂ ਹੁਣ ਕਥਾ ਸੁਣ ਲਈ, ਸੁਣਨ ਤੋਂ ਬਾਅਦ ਫਿਰ ਅੱਗੇ ਦਾ ਅਸੀਂ ਉਚਾਰਨ ਕਰਾਂਗੇ, ਸੁਣ ਕੇ ਤੂੰ ਕੀ ਕੀਤਾ ਹੈ, ਸੁਣਨ ਨਾਲ ਕੀ ਹੋਏਗਾ। ਹੁਣ ਦੋਵਾਂ ਦੇ ਵਿੱਚ ਫਰਕ ਪੈ ਗਿਆ ਨਾ, ਜਦੋਂ ਅਸੀਂ ਉਚਾਰਨ ਹੀ ਗਲਤ ਕਰ ਦਿੱਤਾ, ਸੁਣੀਏ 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 ਸੁਣੀਏ। ਜਿਹੜੇ ਚੰਗੇ ਭਲੇ ਪਾਠੀ ਗ੍ਰੰਥੀ ਪਾਠ ਕਰਦੇ ਨੇ, ਹੈਰਾਨ ਹੋ ਜਾਈਦਾ ਕਿ ਉਹ ਵੀ ਉਚਾਰਨ ਗਲਤ ਕਰ ਰਹੇ ਨੇ ਸੁਣੀਏ ਕਰਕੇ। ਉਚਾਰਨ ਸੁਣਿਆ ਹੈ, ਪਾਤਸ਼ਾਹ ਕਹਿੰਦੇ ਸੁਣ। ਜਦੋਂ ਸੁਣਨ ਦੀ ਗੱਲ ਕਰਦੇ ਹਾਂ, ਇਨਸਾਨ ਆਮ ਅਸੀਂ, ਮੈਂ ਬਹੁਤ ਉਦਾਹਰਨਾਂ ਜਿਹੜੀਆਂ ਹਨ ਉਹ ਲੈਂਦਾ ਹੁੰਦਾ ਜੋ ਸਾਡੀ ਆਮ ਜ਼ਿੰਦਗੀ ਦੇ ਅੰਦਰ ਵਾਪਰਦੀਆਂ ਹੁੰਦੀਆਂ ਨੇ, ਉਹ ਸਮਝਣਾ ਸੌਖਾ ਹੋ ਜਾਂਦਾ। ਕਈ ਵਾਰ ਇਸ ਤਰ੍ਹਾਂ ਲੱਗਦਾ ਜਦੋਂ ਕਥਾ ਹੋ ਰਹੀ ਹੋਵੇ, ਇਹੋ ਜਿਹੀ ਗੱਲ ਕੀਤੀ ਜਾ ਰਹੀ ਹੋਏ, ਇਸ ਤਰ੍ਹਾਂ ਲੱਗਦਾ ਜਿਵੇਂ ਸਿੱਧੀ ਇਹ ਮੈਨੂੰ ਗੱਲ ਕੀ ਕਹੀ ਜਾ ਰਹੀ ਹੈ। ਅਸਲ 'ਚ ਤੁਹਾਡੇ ਨਾਲ, ਸੰਗਤ ਦੇ ਨਾਲ, ਪਰਿਵਾਰ ਦੇ ਨਾਲ ਵਿਚਰਨ ਦਾ ਮੌਕਾ ਮਿਲਦਾ ਜਦੋਂ ਇਹ ਗੱਲਾਂ ਦੇਖੀ ਦੀਆਂ ਨੇ। ਇਸ ਕਰਕੇ ਗੱਲਾਂ ਇਸ ਤਰ੍ਹਾਂ ਲੱਗਦੀਆਂ ਜਿਵੇਂ ਸਾਡੀ ਆਪਣੀ ਲਾਈਫ ਦੀ ਨਿੱਜੀ ਗੱਲ ਹੈ, ਪਰ ਹੁੰਦੀ ਸਾਰਿਆਂ ਦੀ ਸਾਂਝੀ ਹੈ। ਆਮ ਪਤੀ ਘਰੋਂ ਬਾਜ਼ਾਰ ਗਿਆ ਹੋਏ, ਪਤਨੀ ਉਹਨੂੰ ਕਹੇ ਕਿ ਆ ਚੀਜ਼ ਲੈ ਕੇ ਆਉਣੀ ਹੈ, ਤੇ ਸੌਦਾ ਲੈ ਕੇ ਆਉਣਾ, ਤੇ ਸਬਜ਼ੀ ਲੈ ਕੇ ਆਉਣੀ ਹੈ, ਆਜ ਸਮਾਨ ਜ਼ਰੂਰ ਲੈ ਕੇ ਆਓ। ਉਹ ਜਾਂਦਾ ਜਾਂਦਾ ਹੱਥ ਖੜਾ ਕਰ ਦਿੰਦਾ ਹੈ। ਹੁਣ ਬਾਜ਼ਾਰ ਚਲਿਆ ਗਿਆ, ਦੋ ਢਾਈ ਘੰਟੇ ਲਗਾਤਾਰ ਉੱਥੇ ਘੁੰਮਦਾ ਰਿਹਾ, ਸਮਾਨ ਲਿਆ, ਸਭ ਕੁਝ ਉਹਨੇ ਖਰੀਦਿਆ। ਖਰੀਦਦਾਰੀ ਕਰਨ ਤੋਂ ਬਾਅਦ ਵਾਪਸ ਆਇਆ ਤੇ ਪਤਨੀ ਆ ਕੇ ਕਹਿੰਦੀ ਹੈ, ਉਹ ਝੋਲੇ ਨੂੰ ਵੇਖਦੀ ਹੈ, ਬੈਗ ਨੂੰ ਦੇਖਦੀ ਹੈ ਜੋ ਕੈਰੀ ਬੈਗ ਲੈ ਕੇ ਆਇਆ ਹੁੰਦਾ ਹੈ। ਉਹ ਕਹਿੰਦੀ ਤੁਹਾਨੂੰ ਮੈਂ ਦੋ ਤਿੰਨ ਵਾਰ ਕਿਹਾ ਵੀ ਸੀ, ਤੁਸੀਂ ਹੱਥ ਵੀ ਖੜਾ ਕਰਕੇ ਤੁਸੀਂ ਸਮਾਨ ਨਹੀਂ ਲੈ ਕੇ ਆਏ, ਤੁਹਾਨੂੰ ਸੁਣਿਆ ਨਹੀਂ ਸੀ? ਅਸਲ 'ਚ ਸੁਣਿਆ ਸੀ।
ਪਰ ਉਹਦੇ ਚਿੱਤ ਦੇ ਵਿੱਚ ਉਹਦੇ ਇਹ ਚੀਜ਼ ਵਸੀ ਨਹੀਂ ਸੀ। ਗੁਰਬਾਣੀ ਨੂੰ ਸੁਣਿਆ ਹੈ, ਆਸਾ ਦੀ ਵਾਰ ਦਾ ਕੀਰਤਨ ਹੋਇਆ ਹੋਇਆ ਤਕਰੀਬਨ ਡੇਢ ਘੰਟਾ, ਸਾਢੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਗੁਰਬਾਣੀ ਕੀਰਤਨ ਹੁੰਦਾ ਹੈ। ਸੁਣਿਆ, ਘਰ 'ਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਨਾਲ ਪਕੌੜੇ ਖਾ ਰਹੇ ਸੀ ਬੈਠ ਕੇ, ਨਾਲ ਚਾਹ ਪੀ ਰਹੇ ਸੀ, ਨਾਲ ਤਾੜੀਆਂ ਮਾਰ ਕੇ ਹੱਸ ਰਹੇ ਸੀ। ਸੁਣਿਆ ਸੁਣਿਆ ਤਾਂ ਹੀ ਪਤਾ ਲੱਗਿਆ ਜਦੋਂ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਫਟਾਫਟ ਪਲੇਟਾਂ, ਅੱਧਾ ਰਸਗੁੱਲਾ ਰਹਿ ਜਾਂਦਾ, ਅੱਧੇ ਪਕੌੜੇ ਰਹਿੰਦੇ, ਫਟਾਫਟ ਸੁੱਟ ਕੇ ਭੱਜ ਜਾਂਦੇ, ਕਹਿੰਦੇ ਪਾਠ ਸਮਾਪਤ ਹੋਣ ਲੱਗਾ, ਚਲੋ ਹੁਣ ਚੌਰ ਸਾਹਿਬ ਕਰਾਂਗੇ ਜਾ ਕੇ, ਅਰਦਾਸ ਹੋਏਗੀ। ਸੁਣਿਆ ਹੈ ਨਾ, ਗੁਰਬਾਣੀ ਨੂੰ ਸੁਣਿਆ, ਪਾਠ ਨੂੰ ਸੁਣਿਆ, ਕਥਾ ਨੂੰ ਸੁਣਿਆ, ਅਰਦਾਸ ਨੂੰ ਸੁਣਿਆ, ਅਰਦਾਸ ਨੂੰ ਸੁਣਿਆ ਰੋਜ਼ਾਨਾ। ਜਦੋਂ ਫਿਰ ਅਸੀਂ ਅਰਦਾਸ ਨੂੰ ਪੜ੍ਹ ਕੇ ਫਿਰ ਜਦੋਂ ਅਸੀਂ ਕੇਸਾਂ ਨੂੰ ਕਤਲ ਕਰਾਉਣ ਵਾਲੇ ਪਾਸੇ ਤੁਰ ਪੈਂਦੇ ਹਾਂ, ਖਾਸ ਕਰਕੇ ਭੈਣਾਂ, ਸੁਣਿਆ ਜੇ ਸੁਣ ਕੇ ਲੰਘੇ ਅੱਗੇ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਹੀ, ਫਿਰ ਆਪਣੇ ਆਪ ਪਾਰਲਰ ਤੇ ਜਾ ਕੇ ਆਪਣੇ ਆਪ ਨਾਈ ਦੇ ਕੋਲ ਬੈਠ ਕੇ ਫਿਰ ਅਸੀਂ ਇਹ ਨਹੀਂ ਕਹਾਂਗੇ ਕਿ ਲੈ ਤੂੰ ਸਾਡੇ ਕੇਸ ਕੱਟ ਦੇ, ਸਾਡੇ ਕੇਸਾਂ ਨੂੰ ਕਤਲ ਕਰ ਦੇ। ਸੁਣਿਆ, ਸੁਣਨਾ ਮਾਇਨੇ ਨਹੀਂ ਰੱਖਦਾ। ਸੁਣ ਕੇ ਜੇਕਰ ਉਹਨੂੰ ਅਸੀਂ ਆਪਣੇ ਜ਼ਿਹਨ ਦੇ ਅੰਦਰ ਧਾਰਨ ਨਹੀਂ ਕਰਦੇ, ਉਹਨਾਂ ਤੱਕ ਸਾਡਾ ਸੁਣਿਆ ਹੋਇਆ ਸਫਲ ਨਹੀਂ ਹੈ। ਉਹ ਪਤਨੀ ਆਖਦੀ ਹੈ ਕਿ ਨਹੀਂ ਤੁਸੀਂ ਹੱਥ ਖੜਾ ਕਰਕੇ ਗਏ ਸੀ, ਤੁਸੀਂ ਕੋਈ ਸਮਾਨ ਲੈ ਕੇ ਨਹੀਂ ਆਏ। ਉਹ ਕਹਿੰਦਾ ਮੈਂ ਅਸਲ 'ਚ ਸੁਣਿਆ ਹੋਇਆ ਸੀ। ਕਹਿੰਦੀ ਫਿਰ ਲਿਆਂਦਾ ਕੋਈ ਨਹੀਂ। ਕਹਿੰਦਾ ਮੇਰੇ ਚਿੱਤ ਦੇ ਵਿੱਚੋਂ ਨਿਕਲ ਗਿਆ। ਸਤਿਗੁਰ ਪਾਤਸ਼ਾਹ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਮਾਲਕ ਆਖਣ ਲੱਗੇ ਸੁਣਦਾ ਹੈ ਸਾਰੇ ਕੁਝ, ਸਾਰੇ ਲੋਕ ਸੁਣਦੇ ਨੇ, ਪਰ ਮਹਾਰਾਜ ਕਹਿੰਦੇ ਸੁਣਨ ਤੋਂ ਬਾਅਦ ਉਹਨੂੰ ਧਾਰਨ ਕਰਨਾ ਪੈਂਦਾ ਹੈ। ਗੁਰਬਾਣੀ ਨੂੰ ਪੜ੍ਹਿਆ, ਗੁਰਬਾਣੀ ਨੂੰ ਸੁਣਿਆ, ਪਾਤਸ਼ਾਹ ਕਹਿੰਦੇ ਸੁਣਨਾ ਕਿਰਿਆ ਨਹੀਂ ਹੋ ਸਕਦੀ। ਇਸ ਤਰ੍ਹਾਂ ਕਈ ਵਾਰ ਹੁੰਦਾ ਹੈ ਨਾ, ਗੁਰਬਾਣੀ ਦੇ ਅੰਦਰ ਬਹੁਤ ਸਤਿਗੁਰੂ ਜੀ ਨੇ ਉਦਾਹਰਨ ਦਿੱਤੀਆਂ ਨੇ ਇਸ ਤਰ੍ਹਾਂ ਦੀਆਂ। ਕਈ ਵਾਰ ਇਨਸਾਨ ਪੈਦਾ ਹੋਇਆ ਹੁੰਦਾ ਹੈ, ਪੈਦਾ ਹੁੰਦਿਆਂ ਉਹਦੇ ਸਰੀਰ ਦੀ ਐਸੀ ਸ਼ਕਤੀ ਹੁੰਦੀ ਹੈ ਜਿਹੜੀ ਉਹਦੇ ਕੰਨਾਂ ਤੱਕ ਨਹੀਂ ਪਹੁੰਚਦੀ, ਜਿਹਦੇ ਕਰਕੇ ਅਸੀਂ ਆਮ ਸ਼ਬਦ ਵਰਤਦੇ ਹਾਂ, ਇਹ ਬੋਲਾ ਹੈ, ਇਹ ਸੁਣ ਨਹੀਂ ਸਕਦਾ, ਇਹ ਬੋਲਾ ਹੈ, ਇਹ ਸੁਣ ਨਹੀਂ ਸਕਦਾ। ਪਰ ਸਤਿਗੁਰੂ ਪਾਤਸ਼ਾਹ ਜਦੋਂ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਕਹਿੰਦੇ ਅਸਲ 'ਚ ਬੋਲਾ ਉਹ ਨਹੀਂ ਹੈ, ਬੋਲਾ ਉਹ ਹੈ ਜਿਹਨੇ ਪੜ੍ਹਿਆ ਵੀ ਹੈ ਧਰਮ ਗ੍ਰੰਥਾਂ ਨੂੰ, ਸੁਣਿਆ ਵੀ ਹੈ ਧਰਮ ਗ੍ਰੰਥਾਂ ਦੇ ਬਾਰੇ, ਪਰ ਜੇ ਸੁਣ ਕੇ ਪੜ੍ਹ ਕੇ ਫੇਰ ਉਹਦੇ ਅੰਦਰ ਤੱਕ, ਜ਼ਿਹਨ ਤੱਕ ਉਹ ਸੱਚ ਨਹੀਂ ਅੱਪੜਦਾ, ਪਾਤਸ਼ਾਹ ਕਹਿੰਦੇ ਉਹ ਬੋਲਾ ਹੈ। ਕੇਵਲ ਉਹਨੇ ਟੱਲੀਆਂ ਨੂੰ ਸੁਣਿਆ ਹੈ, ਕੇਵਲ ਉਹਨੇ ਢੋਲਕੀਆਂ ਨੂੰ, ਹਾਰਮੋਨੀਅਮ ਦੇ ਵਾਜੇ ਦੀ ਸੁਰਾਂ ਨੂੰ ਸੁਣਿਆ ਹੈ, ਕੇਵਲ ਢਾਡੀ ਦੀਆਂ ਉਹਨੇ ਢਾਡਾਂ ਨੂੰ ਸੁਣਿਆ ਹੈ। ਜੇਕਰ ਨਹੀਂ ਸੁਣਿਆ, ਉਹਨੇ ਗੁਰਬਾਣੀ ਦੇ ਸੱਚ ਨੂੰ ਨਹੀਂ ਸੁਣਿਆ। ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਭਗਤ ਸਾਹਿਬ ਦਾ ਬੜਾ ਪਿਆਰਾ ਸ਼ਬਦ ਹੈ ਭਗਤ ਪਰਮਾਨੰਦ ਜੀ ਦਾ। ਤੇ ਨਰ ਕਿਆ ਪੁਰਾਣ ਸੁਨ ਕੀਨਾ, ਹੇ ਨਰ, ਹੇ ਬੰਦੇ, ਤੂੰ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਨੂੰ ਬਹੁਤ ਸੁਣਦਾ ਹੈ, ਬੜਾ ਸੁਣਿਆ। ਮਹਾਨ ਗੁਰਮਤਿ ਸਮਾਗਮ, ਪੈਂਤੀਵਾਂ ਮਹਾਨ ਗੁਰਮਤਿ ਸਮਾਗਮ, ਚਾਲੀਵਾਂ ਮਹਾਨ ਗੁਰਮਤਿ ਸਮਾਗਮ। ਭਾਈ ਸਾਹਿਬ ਜਦੋਂ ਉਹ ਸਮਾਗਮ ਸ਼ੁਰੂ ਹੋ ਰਿਹਾ ਸੀ, ਆਪਾਂ ਉਦੋਂ ਤੋਂ ਜਾ ਰਹੇ ਹਾਂ। ਹਿਸਾਬ ਲਾ ਲਓ ਅਸੀਂ ਸੰਨ ਫਲਾਣੀ 'ਚ ਇੱਥੇ ਆ ਗਏ ਸੀ। ਲਗਾਤਾਰ ਅਸੀਂ ਇਸ ਸਮਾਗਮ ਨੂੰ ਸੁਣਨ ਵਾਸਤੇ ਜਾਂਦੇ ਹਾਂ। ਬੜਾ ਵੱਡਾ ਸਮਾਗਮ ਹੁੰਦਾ ਹੈ, ਬੜੇ ਵੱਡੇ ਪ੍ਰਚਾਰਕ ਉੱਥੇ ਆਉਂਦੇ ਨੇ। ਹੁਣ ਭਗਤ ਪਰਮਾਨੰਦ ਜੀ ਕਹਿਣ ਲੱਗੇ, ਪੁੱਤਰਾ ਆ ਜਾ, ਬੈਠ ਜਾ, ਤੈਨੂੰ ਗੱਲ ਸੁਣਾਵਾਂ। ਤੇ ਨਰ, ਹੇ ਬੰਦੇ, ਕਿਆ ਪੁਰਾਣ ਸੁਨ ਕੀਨਾ, ਤੂੰ ਬਹੁਤ ਕੁਝ ਸੁਣਿਆ ਹੈ, ਕੋਈ ਸ਼ੱਕ ਨਹੀਂ ਹੈ, ਨੋ ਡਾਊਟ ਤੂੰ ਤੂੰ ਬਹੁਤ ਕੁਝ ਸੁਣਿਆ ਹੈ। ਪਰ ਪਾਤਸ਼ਾਹ ਕਹਿਣ ਲੱਗੇ, ਖੱਟਿਆ ਕੀ ਹੈ? ਖੱਟਿਆ ਕੁਝ ਨਹੀਂ। ਜਿਹਨੂੰ ਭਗਤ ਕਬੀਰ ਸਾਹਿਬ ਕਹਿਣ ਲੱਗੇ, ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਹੁਣ ਅਗਲੀ ਪੰਕਤੀ ਪੜ੍ਹਿਓ, ਬੜੇ ਕਮਾਲ ਦੀ ਹੈ। ਪੜ੍ਹੇ ਸੁਨੇ ਕਿਆ ਹੋਈ ਜੋ ਸਹਿਜ ਨਾ ਮਿਲੇ। ਉਸ ਕਿੱਡੀ ਵੱਡੀ ਗੱਲ ਕਰ ਦਿੱਤੀ ਇਹ ਚੀਜ਼ ਦੀ। ਪੜ੍ਹਿਆ ਹੈ, ਸੁਣਿਆ ਹੈ, ਬਹੁਤ ਹੈ। ਭਗਤ ਕਬੀਰ ਸਾਹਿਬ ਕਹਿੰਦੇ ਬਹੁਤ ਸੁਣਦਾ ਹੈ। ਬੜੀ ਹੈ ਤੇ ਗੱਲ ਤਰਾਸਦੀ ਵਾਲੀ ਹੈ, ਪਰ ਬੜੀ ਕਮਾਲ ਦੀ ਗੱਲ ਕੀਤੀ ਪ੍ਰੋਫੈਸਰ ਸਰਬਜੀਤ ਸਿੰਘ ਧੁੰਦਾ। ਇੱਕ ਵਾਰ ਬੈਠੇ ਇਸ ਤਰ੍ਹਾਂ ਤੇ ਕਹਿੰਦੇ, ਮੈਂ ਅਮਰੀਕਾ ਗਿਆ। ਹੁਣ America, Canada, New Zealand, Australia ਜਿਹੜੇ ਵੱਡੇ ਦੇਸ਼ ਨੇ, ਉੱਥੇ ਲਾਈਫ ਬਹੁਤ ਬਿਜ਼ੀ ਹੈ ਹਰੇਕ ਇਨਸਾਨ ਦੀ। ਇੰਨੀ ਲਾਈਫ ਬਿਜ਼ੀ ਹੈ ਕਿ ਉਹ ਕਮਰੇ ਦੇ ਨਾਲ ਕਮਰਾ ਹੁੰਦਾ ਹੈ, ਪਤਾ ਨਹੀਂ ਹੁੰਦਾ ਕਦੋਂ ਕੋਈ ਆ ਰਿਹਾ, ਕਦੋਂ ਕੋਈ ਜਾ ਰਿਹਾ, ਕਦੋਂ ਕੋਈ ਉੱਠ ਰਿਹਾ, ਕਦੋਂ ਕੋਈ ਜਾਗ ਰਿਹਾ। ਆਪਣੇ ਕੰਮ 'ਚ ਸਾਰੇ ਲੋਕ ਬਿਜ਼ੀ ਨੇ। ਮੇਰਾ ਮਿੱਤਰ ਵੀ ਕੱਲ੍ਹ ਫੋਨ ਕਰ ਰਿਹਾ ਸੀ, ਗੁਰਜੰਟ ਸਿੰਘ ਅਮਰੀਕਾ ਦੇ ਵਿੱਚ ਹੈ। ਉਹ ਕੱਲ੍ਹ ਗੱਲ ਕਰ ਰਿਹਾ ਸੀ, ਕਹਿੰਦਾ ਪੈਸਾ ਤੇ ਬਹੁਤ ਕਮਾ ਲਿਆ ਇੱਥੇ ਰਹਿ ਕੇ, ਪਰ ਜ਼ਿੰਦਗੀ ਦੇ ਅੰਦਰ ਸੰਤੁਸ਼ਟਤਾ ਨਹੀਂ ਹੈ, ਬੇਆਰਾਮੀ। ਕਹਿੰਦਾ ਅਮਰੀਕਾ ਕੈਨੇਡਾ ਵਾਲੇ ਤੁਹਾਡੇ ਵਾਸਤੇ ਆ ਜਿਹੜੇ ਤੁਸੀਂ ਇੰਡੀਆ ਬੈਠ ਕੇ ਕਹਿ ਰਹੇ ਹੋ ਅਮਰੀਕਾ ਗਿਆ, ਕੈਨੇਡਾ ਗਿਆ ਹੈ, ਪਰ ਕਹਿੰਦਾ ਇੱਥੇ ਜ਼ਿੰਦਗੀ ਪੈਸਾ ਹੀ ਹੈ ਇਕੱਲਾ। ਬਾਹਰ ਲਾਈਫ ਬਹੁਤ ਬਿਜੀ ਹੈ। ਤੇ ਉਹ ਆਖਣ ਲੱਗੇ, ਕਹਿੰਦੇ ਕਿ ਇੱਕ ਫੈਮਿਲੀ ਦੇ ਕੋਲ ਗਏ, ਕਹਿੰਦੇ ਭਾਈ ਸਾਹਿਬ ਸਾਡੇ ਘਰ ਵਿੱਚ ਚੌਵੀ ਘੰਟੇ ਗੁਰਬਾਣੀ ਚੱਲਦੀ ਹੈ, ਚੌਵੀ ਘੰਟੇ ਹਰ ਵੇਲੇ।
ਕਹਿੰਦੇ ਚੌਵੀ ਘੰਟੇ ਕਿਵੇਂ ਕੰਮ ਤੇ ਨਹੀਂ ਜਾਂਦੇ? ਕੰਮ ਤੇ ਜਾਂਦੇ ਹਾਂ ਆਪਾਂ, ਪਰ ਅਸੀਂ ਨਾ ਬਹੁਤ ਮਹਿੰਗਾ ਅਸੀਂ ਸਟੀਰੀਓ ਵਗੈਰਾ ਲੈ ਕੇ ਲਿਆਂਦਾ ਹੈ, ਬੂਫਰ ਵਗੈਰਾ ਬਹੁਤ ਮਹਿੰਗੇ ਲੈ ਕੇ ਰੱਖੇ ਨੇ, ਜਿਹੜੇ ਲਗਾਤਾਰ ਵੀ ਚੱਲਦੇ ਰਹਿਣ, ਕਦੇ ਖਰਾਬ ਨਹੀਂ ਹੋਣਗੇ। ਅਸੀਂ ਕੰਮ ਦੇ ਉੱਤੇ ਚੱਲ ਜਾਂਦੇ ਹਾਂ, ਆ ਸਹਿਜ ਪਾਠ ਲਾ ਜਾਈਦਾ ਇੱਥੇ, ਸਹਿਜ ਪਾਠ ਚੱਲਦਾ ਰਹਿੰਦਾ ਸਾਡੇ ਮਗਰੋਂ ਵੀ, ਗੁਰਬਾਣੀ ਚੱਲਦੀ ਰਹਿੰਦੀ ਹੈ ਸਾਡੇ ਮਗਰੋਂ ਵੀ। ਉਹ ਕਹਿੰਦੇ ਮੈਂ ਹਾਸੇ ਨਾਲ ਗੱਲ ਕੀਤੀ, ਕਿਹਾ ਮੈਂ ਕਿਹਾ ਜਦੋਂ ਤੁਸੀਂ ਵਾਪਸ ਆਉਂਦੇ ਹੋ ਆ ਤੁਹਾਡੇ ਸੋਫੇ ਜਿਹੜੇ ਨੇ ਫਿਰ ਆਉਂਦਿਆਂ ਨੂੰ ਇਹ ਸਿੱਖ ਬਣ ਜਾਂਦੇ ਨੇ, ਇਹ ਤੁਹਾਡੇ ਬੈੱਡ, ਇਹ ਤੁਹਾਡੀਆਂ ਕੁਰਸੀਆਂ, ਇਹ ਆਉਂਦਿਆਂ ਨੂੰ ਫਿਰ ਸਿੱਖ ਬਣ ਜਾਂਦੀਆਂ ਨੇ। ਹੱਸ ਕੇ ਕਹਿਣ ਲੱਗੇ, ਕਹਿੰਦੇ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਗੁਰੂਆਂ ਦੇ ਗੁਰੂ ਹੋਣ, ਸਿਰ ਸ਼ਾਹਾਂ ਦੇ ਸ਼ਾਹ, ਤੂੰ ਸ਼ਾਹਾਂ ਦਾ ਸ਼ਾਹ ਹੈ, ਤੂੰ ਪਾਤਸ਼ਾਹ ਦਾ ਪਾਤਸ਼ਾਹ ਹੈ। ਜਿਹਦੀ ਗੱਲ ਕਰਦੇ ਨੇ, ਜਿਹਬਾ ਏਕ ਕਵਣ ਗੁਣ ਕਹੀਏ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਏ। ਟੀਚਰ ਕਲਾਸ 'ਚ ਬੋਲ ਰਿਹਾ ਹੋਏ, ਸਟੂਡੈਂਟ ਸੁਣਨ ਵਾਲਾ ਕੁਝ ਨਾ ਕੋਈ ਨਾ ਹੋਏ, ਮਾਫ ਕਰੇ ਗੁਰੂ ਦੀ ਤੋਹੀਨ ਹੈ ਕਿ ਨਹੀਂ ਹੈ? ਗੁਰਬਾਣੀ ਨੂੰ ਅਸੀਂ ਇਸ ਤਰ੍ਹਾਂ ਕਰ ਲਿਆ, ਸੁਣਿਆ ਬਹੁਤ ਕੁਝ, ਪਰ ਪਾਤਸ਼ਾਹ ਕਹਿੰਦੇ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੇ ਉਸ। ਪੜ੍ਹੇ ਸੁਣਨ ਦਾ ਤੇਰਾ ਕੋਈ ਲਾਭ ਨਹੀਂ ਉੱਥੇ। ਅੱਜ ਇਸ ਤਰ੍ਹਾਂ ਹੋ ਰਿਹਾ ਹੈ ਨਾ, ਲੱਖਾਂ ਰੁਪਇਆਂ ਦੇ ਪਾਠ ਵੱਡੇ ਅਸਥਾਨਾਂ ਦੇ ਉੱਤੇ, ਧਾਰਮਿਕ ਸਥਾਨਾਂ ਦੇ ਉੱਤੇ ਹੋ ਰਹੇ ਨੇ। ਲਓ ਜੀ ਤੁਹਾਨੂੰ ਬਾਈ ਅਕਤੂਬਰ ਤੁਹਾਨੂੰ ਤਰੀਕ ਮਿਲ ਗਈ ਹੈ, ਠੀਕ ਹੈ, ਬਾਈ, ਤੇਈ, ਚੌਵੀ ਤਰੀਕ ਨੂੰ ਤੁਹਾਡੇ ਪਾਠ ਦਾ ਭੋਗ ਹੋਏਗਾ, ਆ ਜਿਓ ਤੁਸੀਂ ਪਹੁੰਚ ਜਾਇਓ। ਲੰਘ ਗਏ ਸਭ ਕੁਝ। ਗੁਰੂ ਦੀ ਤੋਹੀਨ ਹੈ ਕਿ ਨਹੀਂ ਹੈ? ਅਸੀਂ ਇਹਨੂੰ ਸ਼ਰਧਾ ਦਾ ਨਾਮ ਦੇ ਕੇ ਅਸੀਂ ਟਰਨ ਤੇ ਮਾਰ ਕੇ ਸਾਈਡ ਤੇ ਨਿਕਲ ਗਏ, ਪਰ ਯਾਦ ਰੱਖਿਓ ਗੁਰੂ ਨਾਲ ਬਹੁਤ ਵੱਡਾ ਧੋਖਾ ਹੈ ਇਸ ਚੀਜ਼ ਦਾ। ਸਤਿਗੁਰ ਪਾਤਸ਼ਾਹ ਕਹਿਣ ਲੱਗੇ ਭਗਤ ਕਬੀਰ ਸਾਹਿਬ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨ ਮਿਲਿਓ ਸੋਈ। ਪਾਤਸ਼ਾਹ ਕਹਿੰਦੇ ਜਿੰਨਾ ਤੱਕ ਤੇਰੇ ਅੰਦਰ ਸਹਿਜ ਨਹੀਂ ਆਇਆ, ਤੇਰੇ ਸੁਣਨ ਦਾ ਕੋਈ ਫਾਇਦਾ ਨਹੀਂ ਹੈ। ਤੇਰਾ ਸੁਣਿਆ ਹੋਇਆ ਇਸ ਤਰ੍ਹਾਂ ਹੈ ਜਿਵੇਂ ਇੱਥੋਂ ਸੁਣਿਆ ਇੱਥੋਂ ਅੱਗ ਕੱਢ ਦਿੱਤਾ। ਤੈ ਨਰ ਕਿਆ ਪੁਰਾਨ ਸੁਣ ਕੀਨਾ, ਹੇ ਬੰਦੇ ਤੂੰ ਧਾਰਮਿਕ ਪੁਸਤਕਾਂ ਦਾ ਬਹੁਤ ਰਟਨ ਕੀਤਾ, ਬਹੁਤ ਕੁਝ ਤੂੰ ਸੁਣਿਆ ਹੈ। ਅਨਪਾਵਨੀ ਭਗਤ ਨਹੀਂ ਉਪਜੀ, ਭੂਖੇ ਦਰ ਨ ਦੀਨਾ। ਤੇਰੇ ਅੰਦਰ ਨਾ ਤਾਂ ਪ੍ਰਭੂ ਦੀ ਅਟਲ ਭਗਤੀ ਪੈਦਾ ਹੋਈ ਹੈ, ਨਾ ਤੂੰ ਕਿਸੇ ਲੋੜਵੰਦ ਦੀ ਸੇਵਾ ਕੀਤੀ ਹੈ, ਨਹੀਂ ਕੀਤੀ। ਮੈਂ ਬੇਨਤੀ ਕਰਾਂ, ਹਰੇਕ ਇਨਸਾਨ ਦਾ ਬੈਕਗ੍ਰਾਉਂਡ ਪਿੰਡ ਤੋਂ ਜੁੜਿਆ ਹੋਇਆ, ਤੁਸੀਂ ਸ਼ਹਿਰਾਂ 'ਚ ਰਹਿ ਰਹੇ ਹੋ, ਪਿੰਡ ਵਿੱਚ ਬਹੁਤ ਐਸੇ ਪਰਿਵਾਰ ਨੇ, ਬੱਚੇ ਨੇ ਜਿਹੜੇ ਪੜ੍ਹਨ ਤੋਂ ਅਸਮਰੱਥ ਨੇ। ਪਹਿਲੀ ਗੱਲ ਤੇ ਸਕੂਲ ਹੀ ਬਹੁਤ ਦੂਰ ਦੂਰ ਨੇ, ਪੰਜ ਪੰਜ ਛੇ ਛੇ ਕਿਲੋਮੀਟਰ। ਜਿਹੜੇ ਕਾਲਜ ਸਟੂਡੈਂਟਸ ਪੜ੍ਹ ਰਹੇ ਨੇ, ਕਿਸੇ ਨਾ ਕਿਸੇ ਬੱਚੇ ਦੇ ਐਡਮਿਸ਼ਨਾਂ ਦੇ ਦਿਨ ਚੱਲ ਰਹੇ ਨੇ, ਕਿਸੇ ਨਾ ਕਿਸੇ ਬੱਚੇ ਦੀ ਫੀਸ ਵਿੱਚ ਹੈਲਪ ਜ਼ਰੂਰ ਕਰੋ। ਛੱਡ ਦਿਓ ਲੰਗਰ ਲਗਾਉਣੇ। ਹੱਦ ਹੁੰਦੀ ਹੈ ਉਦੋਂ ਆ ਹੋਲੇ ਮਹੱਲੇ ਤੇ ਦੇਖਿਆ ਸੀ, ਕਿਲੋ ਕਿਲੋਮੀਟਰ ਦੇ ਉੱਤੇ, ਇੱਕ ਇੱਕ ਕਿਲੋਮੀਟਰ ਦੇ ਉੱਤੇ ਸਪੀਕਰ ਲੱਗੇ ਹੋਏ, ਰੋਕ ਰੋਕ ਕੇ, ਬੁਲਾ ਬੁਲਾ ਕੇ ਸਪੈਸ਼ਲ ਲੰਗਰ ਇਸ ਚੀਜ਼ ਦੇ, ਸਪੈਸ਼ਲ ਲੰਗਰ ਇਸ ਚੀਜ਼ ਦੇ। ਕਿਹੜੀ ਇੰਨੀ ਭੁੱਖ ਹੈ ਜਿਹੜੀ ਅੱਧੇ ਕਿਲੋਮੀਟਰ ਤੋਂ ਬਾਅਦ ਲੱਗ ਜਾਂਦੀ ਹੈ? ਕਿਹੜੀ ਇੰਨੀ ਜ਼ਿਆਦਾ ਭੁੱਖ ਹੈ ਜਿਹੜੀ ਪੌਣੇ ਕਿਲੋਮੀਟਰ ਤੋਂ ਡੇਢ ਕਿਲੋਮੀਟਰ ਦੇ ਬਾਅਦ ਹੀ ਲੱਗ ਜਾਂਦੀ ਹੈ? ਧੰਨ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਜਿੱਥੇ ਗੁਰੂ ਕੇ ਲੰਗਰਾਂ ਦੇ ਲੰਗਰ ਚਲਾਏ ਸਨ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿੱਥੇ ਲੰਗਰ ਚਲਾਏ ਸਨ, ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨੂੰ, ਜੀਵਨ ਨੂੰ ਪੜ੍ਹ ਕੇ ਦੇਖਿਓ, ਮਹਾਰਾਜ ਪਾਤਸ਼ਾਹ ਨੇ ਉੱਥੇ ਦਵਾਖਾਨੇ ਕਾਇਮ ਕੀਤੇ, ਲੋੜਵੰਦਾਂ ਦਾ ਇਲਾਜ ਹੋ ਸਕੇ। ਤੇ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਕਾਇਦੇ ਛਪਵਾ ਕੇ ਜਿਹੜੇ ਨੇ ਉਹ ਵੰਡੇ ਨੇ, ਗੁਰਮਤੀ ਅੱਖਰਾਂ ਦਾ ਪ੍ਰਚਾਰ ਕੀਤਾ ਹੈ। ਤਾਂ ਹੀ ਤੇ ਗੁਰੂ ਕੀ ਪਾਵਨ ਬਾਣੀ ਨੇ ਬਖਸ਼ਿਸ਼ ਕਰ ਦਿੱਤੀ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਵਿਦਿਆ ਤੇਰੇ ਤੇ ਪਰਉਪਕਾਰ ਕਰੇਗੀ ਬੰਦਿਆ, ਵਿਦਿਆ ਨੂੰ ਵਿਚਾਰਨਾ ਸ਼ੁਰੂ ਕਰ ਦੇ। ਅਸੀਂ ਲੰਗਰਾਂ ਨੂੰ ਬੜਾ ਪ੍ਰਚਾਰਿਆ ਪ੍ਰਸਾਰਿਆ, ਵਿਦਿਆ ਦਾ ਮਿਆਰ ਸਾਡਾ ਬੜਾ ਹੇਠਾਂ ਡਿੱਗ ਗਿਆ ਜਾ ਕੇ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਵਿਦਿਆ ਖੋਹ ਕੇ, ਮਾਫ ਕਰਿਓ, ਅਸੀਂ ਲੰਗਰਾਂ ਦੇ ਮਗਰ ਲੱਗ ਕੇ ਅਸੀਂ ਵਿਦਿਆ ਨੂੰ ਆਪ ਖੋਹ ਲਿਆ। ਕਿਸੇ ਲੋੜਵੰਦ ਬੱਚੇ ਦੀ ਵਿਦਿਆ ਦੇ ਵਿੱਚ ਉਹਦਾ ਮਦਦ ਕਰੋ, ਕਿਸੇ ਦੀ ਪੜ੍ਹਾਈ ਵਿੱਚ ਹੈਲਪ ਹੋ ਸਕੇ। ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਕਿਸੇ ਦੀ ਲੋੜ ਨਹੀਂ ਪੂਰੀ ਕਰ ਸਕਿਆ। ਮੈਂ ਨਹੀਂ ਕਹਿ ਰਿਹਾ, ਪਾਤਸ਼ਾਹ ਕਹਿੰਦੇ ਅੰਨ ਪਾਵਨੀ ਭਗਤ ਨਹੀਂ ਉਪਜੀ। ਪ੍ਰਭੂ ਦੀ ਅਟਲ ਭਗਤੀ ਜਿਹੜੀ ਤੇਰੇ ਅੰਦਰ ਉਪਜੀ ਨਹੀਂ, ਸੁਣ ਕੇ ਨਾ ਤੇ ਕਦੇ ਕਿਸੇ ਦੇ ਕੰਮ ਆ ਸਕਿਆ, ਕਿਸੇ ਨੂੰ ਦਾਨ ਕੀਤਾ ਹੀ। ਪਾਤਸ਼ਾਹ ਕਹਿੰਦੇ ਉਪਜੀ ਭੁੱਖੇ ਦਾਨ ਨਾ ਦੀਨਾ। ਤੇ ਪਾਤਸ਼ਾਹ ਕਹਿੰਦੇ ਕਿਸੇ ਭੁੱਖੇ ਨੂੰ, ਭੁੱਖਾ ਕੇਵਲ ਰੋਟੀ ਦਾ ਨਹੀਂ ਹੋ ਸਕਦਾ। ਯਾਦ ਰੱਖਿਓ, ਭੁੱਖਾ ਭੁੱਖ ਨੂੰ ਕੇਵਲ ਰੋਟੀ ਦੇ ਨਾਲ ਨਾ ਜੋੜ ਕੇ ਦੇਖਿਓ। ਜਿਹੜਾ ਵਿੱਦਿਆ ਲੈਣੀ ਚਾਹੁੰਦਾ ਹੋਵੇ ਪਰ ਉਹਦੇ ਕੋਲ ਪੈਸੇ ਦੀ ਲੋੜ ਪੂਰੀ ਨਾ ਹੋਏ, ਯਾਦ ਰੱਖਿਓ ਵੀ ਭੁੱਖਾ ਹੈ, ਉਹਦੀ ਲੋੜ ਨੂੰ ਵੀ ਪੂਰਾ ਕਰਨਾ ਹੈ, ਉਹਨੂੰ ਵੀ ਰਜਾਉਣਾ ਹੈ। ਪਾਤਸ਼ਾਹ ਕਹਿਣ ਲੱਗੇ ਭੁੱਖੇ ਦਾਨ ਨਾ ਦੀਨਾ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੁਟਿਓ ਦੇਵਾ। ਪਾਤਸ਼ਾਹ ਕਹਿੰਦੇ ਨਾ ਤੇਰੇ ਅੰਦਰ ਇਹ ਚੀਜ਼ਾਂ ਨੂੰ ਸੁਣ ਕੇ ਨਾ ਤੇਰੇ ਅੰਦਰੋਂ ਕਾਮ ਗਿਆ, ਨਾ ਕ੍ਰੋਧ ਗਿਆ, ਨਾ ਲੋਭ ਗਿਆ, ਨਾ ਈਰਖਾ ਗਈ। ਪਾਤਸ਼ਾਹ ਕਹਿੰਦੇ ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਫਲ ਭਈ ਸਭ ਸੇਵਾ। ਪਾਤਸ਼ਾਹ ਕਹਿੰਦੇ ਤੇਰਾ ਸਾਰਾ ਸੇਵਿਆ ਹੋਇਆ, ਤੇਰਾ ਸਾਰਾ ਸੁਣਿਆ ਹੋਇਆ, ਮਹਾਰਾਜ ਕਹਿੰਦੇ ਸਭ ਕੁਝ ਨਿਫਲ ਚਲਿਆ ਗਿਆ, ਸਭ ਕੁਝ ਖਾਲੀ ਚਲਿਆ ਗਿਆ।
ਸਭ ਕੁਝ ਛੁੱਟ ਗਿਆ। ਸਤਿਗੁਰੂ ਜੀ ਕਹਿਣ ਲੱਗੇ, ਬਾਟ ਪਾਰ ਅਰ ਮੂਸ ਵੀਰਾਨੋ ਪੇਟ ਭਰੇ ਅਪਰਾਧੀ। ਪੁਰਾਣ ਆਦਿਕ ਸੁਣ ਕੇ ਪਾਪੀ ਮਨੁੱਖ ਡਾਕੇ ਮਾਰ ਮਾਰ ਕੇ ਪਰਾਏ ਘਰ ਨੂੰ ਲੁੱਟ ਕੇ ਆਪਣਾ ਢਿੱਡ ਭਰਦਾ ਰਿਹਾ। ਤੇ ਪਾਤਸ਼ਾਹ ਕਹਿੰਦੇ, ਜਿਹ ਪਰਲੋਕ ਜਾਏ ਅਪਕੀਰਤ ਸੋਈ ਅਵਿਦਿਆ ਸਾਧੀ। ਸਾਰੀ ਉਮਰ ਮੂਰਖਤਾ ਕਰਦਾ ਰਿਹਾ ਇਹ ਇਨਸਾਨ। ਸੁਣਿਆ ਬਹੁਤ ਹੈ, ਮੈਂ ਆਪ ਜੀ ਨੂੰ ਜ਼ਿਕਰ ਕਰ ਰਿਹਾ, ਸੁਣਿਆ ਬਹੁਤ ਹੈ। ਆ ਸਵੇਰੇ ਦੇਖੀ ਤਾਂ ਫੋਨ ਜੇਬ 'ਚ ਪਾਇਆ ਹੁੰਦਾ, ਜਪਜੀ ਸਾਹਿਬ ਦਾ ਪਾਠ ਚੱਲੀ ਜਾਂਦਾ, ਨਾਲ ਜਾ ਰਿਹਾ ਹੁੰਦਾ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਜਾਂਦੇ ਨੇ। ਫਿਰ ਕਹਿੰਦੇ ਅਸੀਂ ਨਿਤਨੇਮ ਤੇ ਸਾਰਾ ਕੀਤਾ ਸੀ, ਨਿਤਨੇਮ ਤੇ ਚੁਗਲੀਆਂ 'ਚ ਨਿਕਲ ਗਿਆ, ਨਿਤਨੇਮ 'ਚ ਮਾੜੇ ਕੰਮਾਂ 'ਚ ਨਿਕਲ ਗਿਆ। ਗੱਲਾਂ ਪਤਾ ਨਹੀਂ ਕਿੱਥੋਂ ਦਫ਼ਤਰ ਤੋਂ ਸ਼ੁਰੂ ਕੀਤੀਆਂ ਤੇ ਸੈਂਟਰ ਗੌਰਮੈਂਟ ਦੀ ਸਰਕਾਰ ਉਲਟਾ ਕੇ ਫੇਰ ਹੀ ਵਾਪਸ ਆਏ। ਉਹਨੇ ਆਹ ਕਰਤਾ, ਇਹਨੇ ਆਹ ਕੀਤਾ, ਇਹਨੇ ਏਦਾਂ ਕੀਤਾ। ਦਿਨ ਸਾਰਾ ਗੱਲਾਂ ਬਾਤਾਂ ਕਰਨ ਵਾਸਤੇ ਸੋਸ਼ਲ ਵਰਕਰ ਹੋਣਾ ਬਹੁਤ ਜ਼ਰੂਰੀ ਹੈ। ਪਰ ਜਪਜੀ ਸਾਹਿਬ ਤਾਂ ਸਾਰਾ ਨਿਕਲ ਗਿਆ ਨਾ ਗੱਲਾਂ ਵਿੱਚ। ਜੇ ਸੁਣਨਾ ਵੀ ਹੈ, ਇਕੱਲੇ ਜਾਓ ਸੈਰ ਲਈ, ਲਾਓ ਹੈੱਡਫੋਨ, ਲਾਓ ਜਪਜੀ ਦਾ ਪਾਠ ਸੁਣੋ ਤੇ ਕੱਲੇ ਕੱਲੇ ਅੱਖਰ ਦੇ ਉੱਤੇ ਫਿਰ ਧਿਆਨ ਦਿੱਤਾ ਜਾਏ। ਹੁਣ ਅੱਜ ਜੋ ਸੰਗਤ ਰੋਜ਼ਾਨਾ ਆ ਰਹੀ, ਜਪਜੀ ਸਾਹਿਬ ਦੀ ਕਥਾ ਸ਼ੁਰੂ ਕੀਤੀ ਹੈ, ਜੋ ਸੰਗਤ ਰੋਜ਼ਾਨਾ ਆ ਰਹੀ ਹੈ, ਸੱਤ ਪੌੜੀਆਂ ਦੀ ਵਿਚਾਰ ਕੀਤੀ ਹੈ, ਮੈਂ ਕੱਲੇ ਕੱਲੇ ਪਦ ਅਰਥ ਨੂੰ ਸਮਝਾ ਰਿਹਾ। ਕੰਡੀਸ਼ਨ ਦੱਸੀ, ਜੇ ਯੁੱਗ ਸਮਾਂ ਚਾਰੇ ਚਾਰ ਗਿਣਤੀ ਆਰਜਾ ਉਮਰ ਹੋ ਜਾਏ, ਹੋਰ ਹੋਰ ਵੀ ਹੋ ਜਾਏ, ਦਸੂਣੀ ਦੋ ਗੁਣਾ ਹੋ ਜਾਏ ਹੋਏ। ਤੇ ਪਾਤਸ਼ਾਹ ਕਹਿੰਦੇ ਨਵਾਂ ਨੌ ਖੰਡਾਂ ਵਿੱਚ ਚਾਰ ਧਰਤੀ ਦੇ ਕੋਨੇ, ਚਾਰ ਦੇ ਕਾਰਨਰ, ਧਰਤੀ ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਈ, ਸਾਰੇ ਲੋਕ ਤੇਰੇ ਨਾਲ ਚੱਲਣ। ਚੰਗਾ ਨਾਂ ਵੀ ਰੱਖ ਲਿਆ, ਜੱਗ ਦੀ ਜਸ ਵੀ ਖੱਟ ਲਿਆ। ਪਰ ਜਿਹੜੀ ਗੱਲ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤੀ, ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੇ, ਕਿ ਜੇ ਗੁਣਾਂ ਤੋਂ ਸੱਖਣਾ ਬੰਦਿਆ ਕਿਸੇ ਕੰਮ ਦਾ ਨਹੀਂ, ਕਿਸੇ ਕੰਮ ਦਾ ਨਹੀਂ। ਮਹਾਰਾਜ ਕਹਿਣ ਲੱਗੇ, ਤੂੰ ਸਾਰੀ ਉਮਰ ਮੂਰਖਤਾ ਕਰਦਾ ਰਿਹਾ, ਜਿਸ ਅਗਲੇ ਜਹਾਨ 'ਚ ਤੂੰ ਬਦਨਾਮੀ ਦਾ ਟਿੱਕਾ ਲਗਾ ਕੇ ਤੂੰ ਦੁਨੀਆ 'ਚੋਂ ਗਿਆ, ਪਾਤਸ਼ਾਹ ਕਦੇ ਬਦਨਾਮੀ ਨੂੰ ਨਾਲ ਖੱਟ ਕੇ ਗਿਆ ਹੈ। ਗੁਰੂ ਦੀ ਇਸ ਦੁਨੀਆ ਵਿੱਚ ਜਿੱਥੇ ਗੁਰੂ ਨੇ ਤੇਰੇ ਕੋਲ ਹਿਸਾਬ ਮੰਗ ਰਿਹਾ, ਗੁਰੂ ਤੇਰੇ ਕੋਲ ਤੂੰ ਕੀ ਖੱਟਿਆ ਹੈ, ਕੀ ਕੀਤਾ ਹੈ, ਕੀ ਕਮਾਇਆ ਹੈ, ਵਿੱਚ ਦੁਨੀਆ ਕਾਹੇ ਆਇਆ। ਆਸਾ ਦੀ ਵਾਰ ਚ ਪੜ੍ਹਿਆ ਹੈ ਨਾ, ਪਾਤਸ਼ਾਹ ਨੇ ਸਵਾਲ ਕੀਤਾ ਹੈ, ਬੰਦਿਆ ਕਿਉਂ ਆਇਆ ਸੀ? ਤੁਸੀਂ ਸਾਰੇ ਕੁਝ ਨਾ ਕੁਝ ਵਪਾਰ ਕਰਦੇ ਹੋਵੋਗੇ, ਕੁਝ ਨਾ ਕੁਝ ਬਿਜ਼ਨਸ ਕਰਦੇ ਹੋਵੋਗੇ, ਆਪਣਾ ਅੱਗੇ ਮੈਨੇਜਰ ਰੱਖਿਆ, ਕੋਈ ਨਾ ਕੋਈ ਬੰਦਾ ਰੱਖਿਆ, ਉਹਦੇ ਕੋਲ ਹਿਸਾਬ ਪੁੱਛਦੇ ਹੋ ਨਾ ਕਿ ਤੈਨੂੰ ਇਨਵੈਸਟਮੈਂਟ ਦਿੱਤੀ ਸੀ, ਕੀ ਸਾਨੂੰ ਖੱਟ ਕੇ ਦਿੱਤਾ ਹੈ।
ਕੀ ਸਾਡੇ ਕੋਲ ਬੈਨੀਫਿਟ ਹੋਇਆ ਹੈ? ਚਲ ਬਿਜ਼ਨਸ ਨੂੰ ਛੱਡੋ, ਬੱਚਿਆਂ ਨੂੰ ਐਡਮਿਸ਼ਨ ਕਰਵਾਈ ਹੈ ਨਾ, ਪਿਛਲੇ ਸਾਲ ਕਰਵਾਈ ਸੀ। ਆ ਹੁਣ ਆ ਐਨੂਅਲ ਪੇਪਰਾਂ ਵਿੱਚ ਦੇਖਿਆ ਬੱਚਿਆਂ ਨੇ ਕੀ ਪ੍ਰੋਗਰੈਸ ਕੀਤੀ ਹੈ ਆਪਣੀ, ਸਭ ਕੁਝ ਕੱਢਿਆ, ਕੱਢ ਕੇ ਇੰਨੀਆਂ ਫੀਸਾਂ ਦਿੱਤੀਆਂ ਸੀ, ਇੰਨੀ ਟਿਊਸ਼ਨ ਫੀਸ ਦਿੱਤੀ ਸੀ, ਇਹ ਵਰਦੀਆਂ ਦਾ ਖਰਚਾ ਆਇਆ, ਟਰਾਂਸਪੋਰਟ ਦਾ ਖਰਚਾ ਆਇਆ, ਬਾਕੀ ਐਨੂਅਲ ਹੋਰ ਖਰਚੇ ਜਿਹੜੇ ਸਨ, ਡਿਊ ਸਨ, ਉਹ ਸਾਰੇ ਕਲੀਅਰ ਕੀਤੇ। ਹਾਂ, ਜੇਕਰ ਬੱਚਾ ਫਸਟ ਸੈਕਿੰਡ ਥਰਡ ਆ ਗਿਆ, ਸਾਡੀ ਫੀਸਾਂ ਮੁੜ ਗਈਆਂ। ਮਹਾਰਾਜ ਕਹਿੰਦੇ ਤੈਨੂੰ ਸਾਹ ਦਿੱਤੀ, ਤੈਨੂੰ ਜ਼ਿੰਦਗੀ ਦੇ ਦਿੱਤੀ, ਤੈਨੂੰ ਬੱਚੇ ਵੀ ਦੇ ਦਿੱਤੇ, ਤੈਨੂੰ ਕੰਮਕਾਰ ਵੀ ਦੇ ਦਿੱਤਾ। ਪਾਤਸ਼ਾਹ ਕਹਿੰਦੇ ਆ ਹੁਣ ਹਿਸਾਬ ਕਿਤਾਬ ਤੇ ਕਰੀਏ ਨਾ, ਵਿੱਚ ਦੁਨੀਆ ਕਾਹੇ ਆਇਆ। ਢਿੱਲਾ ਜਿਹਾ ਮੂੰਹ ਲਮਕਾ ਕੇ ਮਹਾਰਾਜ ਸਮਾਂ ਨਹੀਂ ਲੱਗਿਆ। ਮੈਂ ਅਕਸਰ ਜ਼ਿਕਰ ਕਰਦਾ ਹੁੰਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਮੰਨ ਲਓ ਅੱਜ ਸਾਡੇ ਕੋਲ ਇੱਥੇ ਮੌਜੂਦ ਹੋ ਜਾਣ, ਪਹਿਲੀ ਗੱਲ ਤੇ ਇੱਕ, ਅਸੀਂ ਜਿੰਨਾ ਸਰੀਰ ਦੇ ਨਾਲ ਪਿਆਰ ਕਰਦੇ ਹਾਂ ਓਨਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਪਿਆਰ ਨਹੀਂ ਕਰਦੇ। ਮੰਨ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਵੈਸੇ ਤੇ ਬੋਲਦੇ ਨੇ, ਗੱਲਾਂ ਕਰਨ ਵਾਲਾ ਕੋਈ ਚਾਹੀਦਾ ਹੈ। ਮਹਾਰਾਜ ਹੁਣੇ ਸਾਹਮਣੇ ਪੁੱਛਣ, ਸਿੱਖਾ ਤੈਨੂੰ ਇੱਕ ਗ੍ਰੰਥ ਦਿੱਤਾ ਸੀ ਮੈਂ, ਆ ਪ੍ਰਕਾਸ਼ ਹੋਇਆ ਹੈ, ਇਸ ਗ੍ਰੰਥ ਨੂੰ ਕਦੇ ਪੜ੍ਹਿਆ? ਸਾਰਿਆਂ ਨੂੰ ਪੁੱਛਣ, ਮੈਨੂੰ ਵਿੱਚੇ ਪੁੱਛਣ ਕਿ ਤੂੰ ਚੌਂਕੜਾ ਮਾਰ ਕਥਾ ਕਰ ਰਿਹਾ ਬਹਿ ਕੇ ਇੱਥੇ ਮੇਰੀ ਹਜ਼ੂਰੀ ਦੇ ਅੰਦਰ, ਕਦੇ ਪੜ੍ਹਿਆ ਗੁਰੂ ਗ੍ਰੰਥ ਨੂੰ? ਮਹਾਰਾਜ ਯੂਨੀਵਰਸਿਟੀ ਜਾਈਦਾ ਸੀ, ਡਿਊਟੀ ਵੀ ਕਰੀਦੀ ਹੈ ਸਵੇਰੇ ਸ਼ਾਮ, ਪੜ੍ਹਨ ਦਾ ਟਾਈਮ ਜਿਹਾ ਨਹੀਂ ਲੱਗਿਆ। ਇੱਕ ਜਵਾਬ ਥੋੜ੍ਹੀ ਨਾ ਹੋਇਆ। ਮਹਾਰਾਜ ਬੱਚੇ ਸਕੂਲ ਜਾਂਦੇ ਸੀ, ਬੱਚਿਆਂ ਨੂੰ ਸਕੂਲੋਂ ਫਿਰ ਆ ਕੇ ਰੋਟੀ ਪਾਣੀ ਤਿਆਰ ਕਰਨਾ, ਸਮਾਂ ਜਿਹਾ ਨਹੀਂ ਲੱਗਿਆ। ਇਹ ਬਹਾਨੇ ਨਹੀਂ ਹੈ, ਇਹ ਬਹਾਨੇ ਨਹੀਂ ਹੈ ਸਾਡਾ, ਅਸੀਂ ਆਪਣਾ ਪੱਲਾ ਝਾੜ ਰਹੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਪੜ੍ਹਿਆ ਨਹੀਂ, ਸਾਰੀ ਜ਼ਿੰਦਗੀ ਇਹ ਇਨਸਾਨ ਮੂਰਖਤਾ ਕਰਦਾ ਰਹਿ ਗਿਆ। ਪਾਤਸ਼ਾਹ ਕਹਿੰਦੇ ਜਦੋਂ ਸੁਣਿਆ ਹੁੰਦਾ ਨਾ, ਹੇ ਇਨਸਾਨ, ਸੁਣ ਕੇ ਤੇਰੇ ਅੰਦਰ ਉਹ ਗੁਣ ਪੈਦਾ ਹੋਣੇ ਸੀ, ਸੁਣਿਐ ਸਿੱਧ ਪੀਰ ਸੁਰਨਾਥ। ਤੇ ਪਾਤਸ਼ਾਹ ਕਹਿਣ ਲੱਗੇ ਆਮ ਮਨੁੱਖਾਂ ਦੀ ਬੜੀ ਮਨੌਤ ਹੈ ਇਸ ਚੀਜ਼ ਦੀ ਕਿ ਫਲਾਣਾ ਬੰਦਾ ਬੜਾ ਸਿੱਧ ਹੈ, ਸਾਧਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਤੂੰ ਸਾਧ ਲੈਣਾ ਸੀ। ਸੁਣਿਆ ਸਿੱਧ, ਸੁਣ ਕੇ ਪ੍ਰਮਾਤਮਾ ਦੀ ਉਸ ਘਾਲ ਕਮਾਈ ਸਫਲ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਸੁਣਿਐ ਸਿੱਧ ਪੀਰ ਸੁਰਨਾਥ। ਮਹਾਰਾਜ ਕਹਿੰਦੇ ਉਹਨਾਂ ਵਰਗੀ ਉਪਾਧੀ ਹੋਣਾ ਹੀ ਨਹੀਂ ਕਿ ਮਹਾਰਾਜ ਪਾਤਸ਼ਾਹ ਉੱਥੇ ਦੇਵਤਿਆਂ ਨੂੰ ਕਹਿੰਦੇ ਕਿ ਦੇਵਤੇ ਬੜੇ ਪੂਜੇ ਹੋਏ ਸਨ, ਦੇਵਤਾ ਬਣ ਜਾਏਗਾ। ਪਾਤਸ਼ਾਹ ਮਹਾਰਾਜ ਕਹਿੰਦੇ ਮਨੌਤ ਲੋਕਾਂ ਦੀ ਇਹ ਹੈ ਕਿ ਦੇਵਤੇ ਇੱਕ ਦੇਵਤੇ ਇੱਕ ਦੈਂਤ, ਇੱਕ ਦੇਵਤੇ ਇੱਕ ਦੈਂਤ।
ਜਿਹੜੇ ਦੇਵਤੇ ਹੁੰਦੇ ਨੇ ਉਹ ਚੰਗੇ ਸੁਭਾਅ ਦੇ ਹੁੰਦੇ ਨੇ, ਚੰਗੇ ਹੁੰਦੇ ਨੇ, ਜਿਹੜੇ ਦੈਂਤ ਹੁੰਦੇ ਨੇ ਮਾੜੇ ਹੁੰਦੇ ਨੇ। ਆ ਕੁੰਭ ਦਾ ਮੇਲਾ ਵੀ ਇੱਥੋਂ ਸ਼ੁਰੂ ਹੋਇਆ ਸੀ। ਛੋਟਾ ਜਿਹਾ ਦ੍ਰਿਸ਼ਟਾਂਤ ਦੇ ਰਿਹਾ। ਕਹਿੰਦੇ ਦੇਵਤਿਆਂ ਨੇ ਤੇ ਦੈਂਤਾਂ ਨੇ ਰਲ ਮਿਲ ਕੇ ਨਾ ਸਮੁੰਦਰ ਨੂੰ ਰਿੜਕਿਆ। ਜਦੋਂ ਸਮੁੰਦਰ ਰਿੜਕਿਆ ਤੇ ਉਹਦੇ ਚ ਚੌਦਾਂ ਰਤਨ ਨਿਕਲੇ। ਪਹਿਲੀ ਗੱਲ ਤੇ ਗੁਰੂ ਕੀ ਬਾਵਨ ਬਾਣੀ ਆਖਦੀ ਹੈ, ਸਮੁੰਦਰ ਨੂੰ ਕਦੇ ਰਿੜਕਿਆ ਨਹੀਂ ਜਾਂਦਾ, ਪਾਣੀ ਨੂੰ ਕਦੇ ਰਿੜਕਿਆ ਨਹੀਂ ਜਾ ਸਕਦਾ। ਤੁਹਾਡੇ ਘਰਾਂ 'ਚ ਰਿਸ਼ਤੇਦਾਰਾਂ 'ਚ ਆਮ ਲੜਾਈ ਹੋ ਜੇ ਨਾ, ਤੁਸੀਂ ਹਾਰ ਕੇ ਕਹਿੰਦੇ ਛੱਡੋ ਕੱਟੋ ਫੋਨ ਯਾਰ, ਇਹ ਪਾਣੀ 'ਚ ਮਧਾਣੀ ਪਾ ਕੇ ਰਿੜਕੀ ਜਾ ਰਹੇ ਨੇ, ਗੱਲ ਸੁਣ ਕੇ ਰਾਜੀ ਨਹੀਂ, ਜਿਹਦੇ 'ਚ ਕੋਈ ਨਿਕਲਣਾ ਨਹੀਂ। ਇਹਨਾਂ ਲੋਕਾਂ ਨੇ ਸਮੁੰਦਰ ਵੀ ਰਿੜਕ ਦਿੱਤਾ। ਫਿਰ ਰਿੜਕਣ ਵਾਸਤੇ ਸਾਰੀ ਬਨਸਪਤੀ ਦੀ ਕਹਿੰਦੇ ਮਧਾਣੀ ਬਣਾ ਲਈ ਤੇ ਸ਼ੇਸ਼ ਨਾਗ ਦੀ ਰੱਸੀ ਬਣਾ ਲਈ। ਸ਼ੇਸ਼ ਨਾਗ ਨੂੰ ਰੱਸੀ ਬਣਾ ਕੇ ਰਿੜਕਿਆ, ਕਹਿੰਦੇ ਚੌਦਾਂ ਰਤਨ ਨਿਕਲੇ। ਚੌਦਾਂ ਰਤਨਾਂ ਵਿੱਚੋਂ ਕਹਿੰਦੇ ਫਿਰ ਦੋ ਰਤਨ ਇੱਕ ਐਸੇ ਸਨ, ਇੱਕ ਜ਼ਹਿਰ ਸੀ, ਇੱਕ ਅੰਮ੍ਰਿਤ ਸੀ। ਹੁਣ ਕਹਿਣ ਲੱਗੇ ਕਿ ਇਹਨਾਂ ਦੇਵਤਿਆਂ ਨੇ ਕੀ ਕੀਤਾ ਕਿ ਜਿਹੜਾ ਅੰਮ੍ਰਿਤ ਹੈ ਨਾ, ਜੇਕਰ ਅੰਮ੍ਰਿਤ ਦੈਂਤਾਂ ਨੇ ਪੀ ਲਿਆ, ਦੈਂਤ ਅਮਰ ਹੋ ਜਾਣਗੇ, ਦੈਂਤ ਅਮਰ ਹੋ ਜਾਣਗੇ। ਇਹਨਾਂ ਨੇ ਘੜਾ ਰੱਖ ਲਿਆ ਅੰਮ੍ਰਿਤ ਵਾਲਾ ਸਾਹਮਣੇ ਤੇ ਸਾਰੇ ਦੇਵਤੇ ਲਾਈਨ ਲਾ ਕੇ ਬੈਠ ਗਏ, ਸਾਰੇ ਦੇਵਤੇ ਲਾਈਨ ਲਾ ਕੇ ਬੈਠ ਗਏ। ਉਹ ਦੇਵਤਿਆਂ ਨੂੰ ਕਹਿੰਦੇ ਅੰਮ੍ਰਿਤ ਦੇਈ ਗਏ, ਦੇਈ ਗਏ, ਦੇਈ ਗਏ। ਉਹਨਾਂ 'ਚ ਦੋ ਦੈਂਤ ਸਨ ਜਿਹੜੇ ਦੇਵਤਿਆਂ ਦੀ ਲਾਈਨ 'ਚ ਲੱਗੇ ਹੋਏ ਸੀ। ਉਹ ਪਛਾਣ ਲਿਆ ਇਹਨਾਂ ਨੇ, ਇਹ ਤੇ ਦੈਂਤ ਨੇ। ਕਹਿੰਦੇ ਭੱਜਣ ਲੱਗੇ, ਇਹਨਾਂ ਨੇ ਘੜਾ ਚੁੱਕਿਆ, ਅੰਮ੍ਰਿਤ ਵਾਲਾ ਘੜਾ ਚੁੱਕ ਕੇ ਭੱਜ ਗਏ। ਜਿੱਥੇ ਜਿੱਥੇ ਘੜਾ ਛਲਕਿਆ ਉੱਥੇ ਉੱਥੇ ਕੁੰਭ ਦਾ ਮੇਲਾ ਲੱਗਦਾ ਹੈ। ਮਨੌਤਾਂ ਨਹੀਂ ਇਹਨਾਂ ਦੀਆਂ। ਪਰ ਲੋਕਾਂ ਦੀ ਮਨੌਤ ਕੀ ਹੈ ਕਿ ਦੇਵਤੇ ਤੇ ਦੈਂਤ ਜਿਹੜਾ ਬਿਲਕੁਲ ਰਾਖਸ਼ ਵਾਲਾ ਰੂਪ ਧਾਰਨ ਕਰ ਜਾਂਦਾ, ਜਿਹੜਾ ਦੇਵਤਾ ਹੁੰਦਾ ਬੜਾ ਚੰਗਾ ਹੁੰਦਾ ਹੈ। ਪਾਤਸ਼ਾਹ ਕਹਿੰਦੇ ਸੁਣ ਕੇ, ਗੁਰੂ ਦੇ ਨਾਮ ਨੂੰ ਸੁਣ ਕੇ, ਪ੍ਰਭੂ ਦੇ ਨਾਮ ਨੂੰ ਸੁਣ ਕੇ, ਸੁਣੇ ਸੁਣ ਕੇ ਸਿੱਧ, ਇਹਦਾ ਉਚਾਰਨ ਸੁਣੀਏ ਨਹੀਂ ਹੈ, ਮੈਂ ਪਹਿਲਾਂ ਵੀ ਸਾਂਝ ਪਾਈ ਹੈ, ਇਹਦਾ ਉਚਾਰਨ ਸੁਣੀਏ ਨਹੀਂ ਹੈ, ਇਹਦਾ ਉਚਾਰਨ ਹੈ ਸੁਣਿਆ। ਨਾਨੇ ਨੂੰ ਸਿਹਾਰੀ ਹੈ, ਅ ਆ ਏ ਏ, ਜਦੋਂ ਉਚਾਰਨ ਕਰੋਗੇ ਨਾ ਈੜੀ ਨੂੰ ਸਿਹਾਰੀ ਹੋਏਗਾ, ਸੁਣਿਆ ਸੁਣ ਕੇ ਸਿੱਧ ਪੀਰ ਸੁਰਨਾਥ। ਮਹਾਰਾਜ ਕਹਿੰਦੇ ਦੇਵਤਿਆਂ ਵਰਗੀ ਉਪਾਧੀ ਪ੍ਰਾਪਤ ਹੋਏਗੀ ਓਏ। ਸੁਣਿਆ ਧਰਤ ਧਵਲ ਆਕਾਸ਼, ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਦੇ ਨਾਲ ਇਹ ਸੋਝੀ ਹੋ ਜਾਂਦੀ ਹੈ ਕਿ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਧਰਤ ਧਵਲ ਆਕਾਸ਼ ਇਹ ਸਾਰਿਆਂ ਦਾ ਜਿਹੜਾ ਸਹਾਰਾ ਹੈ ਪ੍ਰਭੂ ਪਰਮਾਤਮਾ ਆਪ ਹੀ ਹੈ। ਸੁਣ ਕੇ ਸਮਝ ਆ ਜਾਂਦੀ ਹੈ ਧਰਤ ਧਵਲ ਆਕਾਸ਼, ਧਰਤੀ ਦਾ ਆਕਾਸ਼ ਦਾ ਦੁਨੀਆ ਦਾ ਸਹਾਰਾ ਅਕਾਲ ਪੁਰਖ ਵਾਹਿਗੁਰੂ ਹੈ। ਤੇ ਪਾਤਸ਼ਾਹ ਕਹਿੰਦੇ ਸੁਣਿਆ ਦੀਪ ਲੋ ਪਾਤਾਲ। ਆ ਜਿਹੜੇ ਮਰਿਆਂ ਨੂੰ ਜਿੰਦੇ ਕਰਦੇ ਸੀ, ਪਰ ਰੋਜ਼ਾਨਾ ਪੜ੍ਹਦੇ ਹੋ, ਮਾਰੇ ਰਾਖੈ ਏਕੋ ਆਪ ਮਾਨਸ ਕੈ ਕਿਛ ਨਾਹੀ ਹਾਥ। ਪੜ੍ਹਦੇ ਹੋ ਨਾ, ਮਾਰਨ ਵਾਲਾ ਰੱਖਣ ਵਾਲਾ ਪਰਮਾਤਮਾ ਹੈ। ਆ ਬਜਿੰਦਰ ਪਾਸਟਰ ਵਰਗੇ ਜਿਹੜੇ ਲੋਕਾਂ ਦੇ ਉੱਤੇ ਹੱਥ ਰੱਖ ਕੇ ਕਹਿੰਦੇ ਸੀ ਮੈਂ ਜਾਨ ਪਾ ਕੇ ਜਿਉਂਦਿਆਂ ਕਰ ਦਿਆਂਗਾ, ਆਪਣੀਆਂ ਜੇਲ੍ਹਾਂ ਨੂੰ ਤੇ ਹੁਣ ਤੁੜਾ ਨਹੀਂ ਸਕੇ ਇਹ, ਆਪਣੇ ਰੇਪ ਕੇਸ ਤੇ ਹਟਾ ਨਹੀਂ ਸਕੇ ਇਹ। ਉਹ ਅਗਿਆਨਤਾ ਦੇ ਨਾਲ ਭਰੇ ਹੋਏ ਮਨੁੱਖ ਅੱਜ ਵੀ ਕਹਿ ਰਹੇ ਨੇ ਕਿ ਨਹੀਂ ਇਹ ਗਲਤ ਹੋਇਆ ਹੈ। ਮੂਰਖਤਾ ਦਾ ਸਿਖਰ ਹੁੰਦਾ ਹੈ ਇਹ। ਤੇ ਸਾਡੇ ਵਾਲੇ ਉਹ ਮੂਰਖ ਜਿਹੜੇ ਪੱਗਾਂ ਵਿੱਚ ਸਿਰ ਫਸਾ ਕੇ ਫਿਰ ਇਹਨਾਂ ਦੇ ਅੱਗੇ ਜਾ ਕੇ ਹੱਥ ਡਾਹ ਡਾਹ ਮੰਗੀ ਜਾ ਰਹੇ ਨੇ। ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਸੁਣਿਐ ਦੀਪ ਲੋ ਪਾਤਾਲ। ਵਾਹਿਗੁਰੂ ਦੀ ਸਿਫਤ ਸਲਾਹ ਸੁਣ ਕੇ, ਗੁਣਾਂ ਨੂੰ ਸੁਣ ਕੇ, ਗੁਣਾਂ ਦੇ ਨਾਲ ਸਾਂਝ ਪਾ ਕੇ ਇੱਕ ਚੀਜ਼ ਦੀ ਗਿਆਤ ਹੋ ਜਾਂਦੀ ਹੈ, ਦੀਪ ਲੋ ਪਾਤਾਲ। ਜਿੰਨੇ ਦੀਪ ਹਨ, ਜਿੰਨੇ ਪਾਤਾਲ ਹਨ, ਜਿੰਨੇ ਇੱਕ ਖੰਡ ਹਨ, ਪਾਤਸ਼ਾਹ ਸਾਰਿਆਂ ਵਿੱਚ ਤੂੰ ਵਸ ਰਿਹਾ ਹੈ। ਸੁਣਿਆ ਪੋਹ ਨਾ ਸਕੈ ਕਾਲ। ਵਾਹਿਗੁਰੂ ਦੀ ਸਿਫਤ ਸਲਾਹ ਕਰਨ ਦੇ ਨਾਲ ਪਾਤਸ਼ਾਹ ਕਹਿੰਦੇ ਕਦੇ ਆਤਮਿਕ ਮੌਤ ਬੰਦੇ ਨੂੰ ਆ ਕੇ ਚਿੰਬੜਦੀ ਨਹੀਂ। ਪੋਹ, ਪੋਹ ਦਾ ਅਰਥ ਟੱਚ ਹੋਣਾ, ਚਿੰਬੜ ਜਾਣਾ। ਪਾਤਸ਼ਾਹ ਕਹਿੰਦੇ ਉਹਨੂੰ ਕਦੇ ਉਹ ਸੰਪਰਕ ਵਿੱਚ ਹੀ ਨਹੀਂ ਆਉਂਦਾ ਜਿਹੜਾ ਆਤਮਿਕ ਮੌਤ ਉਹਦੇ ਨੇੜੇ ਆ ਕੇ ਢੁੱਕ ਹੀ ਨਹੀਂ ਸਕਦੀ। ਸੁਣਿਆ ਪੋਹ ਨਾ ਸਕੈ ਕਾਲ। ਕਾਲ ਦਾ ਅਰਥ ਹੈ ਮੌਤ, ਮੌਤ ਸਮਾਂ, ਉਹ ਸਮਾਂ ਜਿਹੜਾ ਇਨਸਾਨ ਨੂੰ ਆਤਮਿਕ ਮੌਤੇ ਮਾਰ ਦਿੰਦਾ ਹੈ। ਪੋਹ ਨਾ ਸਕੈ ਕਾਲ। ਪਾਤਸ਼ਾਹ ਕਹਿੰਦੇ ਨਾਨਕ, ਹੇ ਨਾਨਕ ਆਖਦਾ ਭਗਤਾਂ ਸਦਾ ਵਿਗਾਸ, ਵਿਗਾਸ ਦਾ ਅਰਥ ਖੇੜਾ। ਭਗਤਾਂ ਦੇ ਮਨ 'ਚ ਸਦਾ ਖੇੜਾ ਰਹਿੰਦਾ ਹੈ। ਕੀ ਹੁੰਦਾ ਹੈ? ਸੁਣਿਆ ਦੁੱਖ ਪਾਪ ਕਾ ਨਾਸ਼, ਪਾਪਾਂ ਦੇ ਦੁੱਖਾਂ ਦੇ ਨਾਸ਼ ਹੋ ਜਾਂਦੇ ਨੇ ਜਿਹੜਾ ਫਿਰ ਗੁਰੂ ਦੇ ਨਾਮ ਨੂੰ ਸੁਣਦਾ ਹੈ। ਸੁਣ ਕੇ ਜ਼ਿੰਦਗੀ ਦੇ ਅੰਦਰ ਦੁੱਖ ਆਉਣਗੇ, ਦੁੱਖ ਕਦੋਂ ਆਏ ਕਦੋਂ ਦੁੱਖ ਚਲਿਆ ਗਿਆ ਪਤਾ ਹੀ ਨਹੀਂ ਲੱਗੇਗਾ। ਪਾਤਸ਼ਾਹ ਕਹਿੰਦੇ ਜਦੋਂ ਸੁਣੇਗਾ ਤੇਰੀ ਇਹ ਮਾਲਕ ਤੇਰੀ ਸੋਚ ਐਸੀ ਕਰ ਦੇਗਾ, ਦੁੱਖਾਂ ਵਿੱਚ ਕਦੇ ਘਬਰਾਏਗਾ ਨਹੀਂ, ਬਹੁਤੀਆਂ ਖੁਸ਼ੀਆਂ ਵਿੱਚ ਕਦੇ ਨੱਚਦਾ ਟੱਪਦਾ ਨਹੀਂ ਫਿਰੇਗਾ। ਮਹਾਰਾਜ ਪਾਤਸ਼ਾਹ ਕਿਰਪਾ ਕਰਨ ਜੀ, ਰਹਿਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।